ਸਤਿਗੁਰੂ ਜੀ ਫਰਮਾਉਂਦੇ ਨੇ ਨਾਨਕ ਪ੍ਰਕਾਸ਼ ਵਿੱਚ ਵੀ ਜਿਹੜਾ ਦਾਨ ਪੁੰਨ ਕਰਕੇ ਆਪਣਾ ਨਾਮ ਦਿੰਦਾ, ਉਹਦੇ ਮੂੰਹ 'ਚ ਬਿਸ਼ਟਾ ਪਵੇਗੀ, ਜਿਵੇਂ ਕਾਗ ਗੰਧ ਫਰੋਲਦਾ। ਇਹ ਇਸ ਪੰਕਤੀ 'ਚ ਲਿਖਿਆ ਹੈ, ਸ਼ਲੋਕ ਸੇਵਕ ਮੋਹਣੇ ਬਚੋਲੇ ਨਾਨਕ ਜੂਨ ਬਿਸ਼ਟਾ ਰੋਲੇ। ਕਰੇ ਸੇਵਾ ਸਤਿਗੁਰ ਨਾ ਭਾਵੇ, ਸੋ ਸੇਵਕ ਸੇਵਾ ਖੋਏ ਜਾਵੇ। ਲਿਖਿਆ ਲੇਖ ਨਾਹੀ ਧਰ ਰੰਗ, ਨਾਨਕ ਤਿਸ ਤੇ ਚੁੱਪੈ ਚੰਗ। ਤਿਸ ਕਾ ਪਰਮਾਰਥ ਜੋ ਸੇਵਕ ਹੋਏ ਤੇ ਗਰਬ ਜੋ ਮੈਂ ਇਹੀ ਸੇਵਾ ਕਰਦਾ ਹਾਂ, ਮੈਂ ਵੀ ਕੁਛ ਹੋਇਆ ਹਾਂ। ਜਿਸ ਕੀ ਜੂਨ ਕਾਗ ਕੀ ਹੋਵੇਗੀ, ਹੋਮਦੀ ਹੈ ਉਸ ਦੇ ਮੂੰਹ ਵਿੱਚ ਬਿਸ਼ਟਾ ਮਿਲਦਾ ਹੈ। ਜੋ ਕੁਛ ਕਰਕੇ ਮਨ ਵਿੱਚ ਗਰਬ ਕਰਦਾ ਹੈ ਯਾਰ ਆਖਦਾ ਹੈ ਮੈਂ ਗੁਰੂ ਕੋ ਕੁਛ ਦਿੰਦਾ ਹਾਂ, ਅਰ ਗੁਰੂ ਕੇ ਭਾਣੇ ਚੱਲੇ ਨਹੀਂ, ਤਾਂ ਉਹ ਸੇਵਕ ਗੁਰੂ ਕੋ ਨਾਹੀ ਭੌਮਦਾ। ਉਹ ਸੇਵਾ ਆਪਣੀ ਖੋਏ ਜਾਂਦਾ ਹੈ। ਲਿਖਿਆ ਲੇਖ ਨਾਹੀ ਧੁਰ ਰੰਗ, ਉਹ ਉਹਨਾਂ ਦੇ ਸਿਰ ਧੁਰ ਦਾ ਲੇਖਾ ਲਿਖਿਆ ਹੋਇਆ ਹੈ। ਸੋ ਟਲਦੇ ਟਲਣੇ ਕਾ ਨਾਹੀ, ਉਹ ਦੇਖੋ ਦੇਖੀ ਸੇਵਾ ਕਰਦੇ ਹਨ ਪਰ ਰੰਗ ਨਹੀਂ ਲੱਗਦਾ। ਅਤੇ ਚੁੱਪ ਚੰਗੀ ਹੈ ਸੋ ਕੀ ਹੈ ਸੋ ਬੁੱਧ ਹੈ ਜਿਉ ਕਰ ਸੰਤੋਖ ਮੇ ਰਹੇ ਤਾਂ ਇਸ ਵਾਸਤੇ ਫਲਦਾ ਹੈ। ਨਾਨਕ ਤਾਤੇ ਚੁੱਪ ਚੰਗੀ ਹੈ ਜਿਤੇ ਰਧਾਵੇ। ਅਰਦਾਸ ਕੀਤੀ ਜੀ ਸੱਚੇ ਪਾਤਸ਼ਾਹ, ਕਲੀ ਕਾਲ ਕੇ ਵਿਖੇ ਸੰਸਾਰੀ ਸਾਧ ਕਿਸ ਨੂੰ ਕਹਿਣ ਸਨ ਅਰ ਕਿਸ ਨੂੰ ਪੂਜਣ, ਤਾਂ ਫੇਰ ਬੋਲਣਾ ਹੋਇਆ। ਸ਼ਲੋਕ। ਸਾਧ ਕਹਾਏ ਮੁਖ ਬੁਰਾ ਜੋ ਬੋਲੇ ਜੀਆ ਘਾਤ ਕਰ, ਅਨ ਰਥ ਤੋਲੇ ਅਨਰਥ ਤੋਲੇ ਲਹੈ ਸਜਾਈ ਦਰਗਾਹ ਨਹੀਂ ਢੋਈ। ਕਹਿ ਨਾਨਕ ਤਿਸ ਮਿਲਿਆ ਮੁਕਤ ਨਾ ਕੋਈ। ਤਿਸ ਕਾ ਪਰਮਾਰਥ ਬਾਬਾ ਜੀ ਕਹਿ ਭਾਈ ਅਜਿੱਤਿਆ ਕਲੀ ਕਾਲ ਵਿਖੇ ਜਿਨ੍ਹਾਂ ਨੂੰ ਸੰਸਾਰ ਸਾਧ ਕਰਕੇ ਪੂਜੇਗਾ, ਸੋ ਕੁਚਲ ਚਾਲ ਚੱਲਣਗੇ, ਸੋ ਕੁਚਾਲ ਚਾਲ ਚੱਲਣਗੇ, ਕੁਵਾਨ ਬੋਲਣਗੇ ਅਰ ਸਾਧ ਕਰਕੇ ਮੱਥਾ ਟੇਕ ਜਾਵਣ ਸਨ ਅਰ ਉਹ ਅੱਗੋਂ ਬੁਰਾ ਬੋਲਣ ਸਨ ਅਤੇ ਮਨ ਤੇ ਦਇਆ ਨਾ ਹੋਵੇਗੀ, ਮਨ ਤੇ ਦਇਆ ਨਹੀਂ ਹੋਵੇਗੀ, ਬੇਮਹਿਰ ਹੋਵਣ ਸਨ। ਅਨਰਥ ਕੋ ਤੋਲਣ ਸਨ ਅਰ ਉਹ ਯਹ ਸਜਾਏ ਪਾਵਣ ਸਨ। ਦਰਗਾਹ ਢੋਈ ਨਾ ਮਿਲਸੀ, ਦਰਗਾਹ ਢੋਈ ਨਾ ਮਿਲਸੀ, ਹੋਏ ਚੁਰਾਸੀ ਫੇਰ ਪਾਵਣ ਅਤੇ ਨਰਕ ਗਾਮੀ ਹੋਵਣ ਸਨ। ਅਰ ਜੋ ਕੋਈ ਇਨਾਂ ਕੋ ਪੂਜੇ ਪੂਜੇ ਸੀ ਸੋ ਮੁਕਤ ਨਾ ਪਾਵੇ ਸੀ ਅਤੇ ਨਿਹਫਲ ਜਾਵੇਗਾ। ਨਾਨਕ ਤਿਨ ਮਿਲਿਆ ਮੁਕਤ ਨ ਹੋਈ, ਤਾ ਕੇ ਜਿਤੇ ਰਧਾਵੇ। ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਜੋ ਸਾਧ ਤੇਰੇ ਮਨ ਭਾਵਦੇ, ਹਨ। ਜੋ ਸਾਧ ਤੇਰੇ ਮਨ ਭਾਵਦੇ ਹਨ, ਤਿਨ ਕੀ ਕਿਆ ਚਾਲੀ ਹੈ, ਤਾਂ ਬੋਲਣਾ ਹੋਇਆ। ਸ਼ਲੋਕ। ਸਾਧ ਕੀ ਮਹਿਮਾ ਵੇਦ ਨਾ ਜਾਣੇ, ਓ ਸਾਧ ਕੀ ਮਹਿਮਾ ਵੇਦ ਨਾ ਜਾਣੇ, ਉਹ ਗਰਭ ਜੂਨ ਨਹੀਂ ਆਈ, ਉਹ ਬੁਰਾ ਨਾ ਬੋਲਣ ਕੁਬ ਕਵਚਣ ਨਾ ਬੋਲ। ਗੁਰਮੁਖ ਸ਼ਬਦ ਸਮਾਈ, ਸਦਾ ਹਜੂਰ ਰਹੇ ਰੰਗ ਰਾਤੇ, ਓ ਮਾਤੇ ਸਦਾ ਖੁਮਾਰੀ। ਓ ਗਰ ਨਿਰੰਤਰ ਮਿਲਿਆ ਨਿਵਾਸੀ, ਸਹਿਜ ਲਗੀ ਧੁਨਕਾਰੀ। ਗੁਪਤੀ ਬਾਣੀ ਕੋ ਬਿਰਲਾ ਬੂਝੇ, ਕੁਛ ਨਾ ਜਾਣੇ ਕਿਹਾ। ਕਹੋ ਨਾਨਕ ਤਿਨ ਹੋਏ ਪੁਰਾਣਾ, ਕਹੋ ਨਾਨਕ ਤਿਨ ਹੋਏ ਪਰਾਪਤ। ਪੂਰਬ ਪੂਰਬ ਲਿਖਿਆ ਕਾ ਲਹਿਣਾ, ਤਿਸ ਕਾ ਪਰਮਾਰਥ ਭਾਈ ਅਜਿੱਤਿਆ। ਸਾਧ ਕੀ ਮਹਿਮਾ ਵੇਦ ਨਾ ਜਾਣੇ ਭੀ ਨਾਹੀ। ਵੇਦ ਭੀ ਨਹੀਂ ਜਾਣਦਾ, ਵੇਦ ਜੋ ਹੈ ਸੋ ਤਹ ਗੁਣਾ ਕੀਆਂ ਬਾਤਾਂ ਕਰਦਾ ਹੈ। ਚੌਥੇ ਗੁਣ ਕੋ ਨਹੀਂ ਜਾਣਦਾ। ਚੌਥਾ ਵੇਦ ਜੋ ਹੈ ਸੰਤ ਹੀ ਹੈ। ਤਿਨਾ ਕੀ ਵੇਦ ਕੋ ਵੀ ਖਬਰ ਨਹੀਂ ਅਤੇ ਸੰਤ ਕੀ ਖਬਰ ਉਹ ਅਕਾਲ ਪੁਰਖ ਆਪ ਹੀ ਜਾਣੇ। ਅਥਵਾ ਸੰਤ ਕੀ ਮਹਿਮਾ ਸੰਤ ਹੀ ਜਾਣੇ, ਉਹ ਅੰਤ ਬੇਅੰਤ ਕੇ ਸਮਾਏ ਰਹੇ ਹਨ। ਅਨਹਦ ਸ਼ਬਦ ਦੇ ਸਾਥ ਉਨ ਕੀ ਆਠ ਪਹਿਰ ਲਿਵ ਲਾਗੀ ਰਹੇ, ਅਤੇ ਮੁਖ ਖੁਦਾ ਖੁਮਾ ਸਦਾ ਖੁਮਾਰੀ ਉਤਰੇ ਨਾਹੀ, ਨਾਮ ਦੇ ਰੰਗ ਰਚ ਰਹੇ ਹਨ। ਦੁਨੀਆ ਕੀ ਸੁਰਤ ਭੁੱਲ ਗਈ ਹੈ ਸਤਿਗੁਰੂ ਨਾਲ ਸਮਾਏ, ਤਾਂ ਕੌਣ ਬੋਲੇ ਤੇ ਕੌਣ ਬਚਨ ਹੋਏ। ਜਬ ਅਜਿਹਾ ਉਹ ਤਪ ਸੰਸਾਰ ਤੇ ਉਲਟ ਹੋਏ। ਉਹ ਜਿਹੜੇ ਸੰਤ ਹੋਣਗੇ, ਉਹ ਸਤਿਗੁਰੂ ਦੇ ਨਾਲ ਰਮੇ ਰਹਿਣਗੇ ਔਰ ਸਤਿਗੁਰੂ ਦੀਆਂ ਗੱਲਾਂ ਕਰਨਗੇ। ਹੋਰ ਦੁਨੀਆ ਦੇ ਕਾਰੋ ਵਿਹਾਰ ਦੀ ਕੋਈ ਲੋੜ ਨਹੀਂ ਹੋਏਗੀ, ਨਾ ਉਹ ਕਰਨਗੇ ਹੀ, ਨਾ ਉਹਨਾਂ ਦਾ ਧਿਆਨ ਉਧਰ ਜਾਵੇਗਾ। ਸਤ ਕਰਤਾਰ ਧੰਨ ਨਿਰੰਕਾਰ ਧੰਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ। ਬਾਰ੍ਹਵੇਂ ਨਾਨਕ ਸਤਿਗੁਰੂ ਰਾਮ ਸਿੰਘ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ, ਬਖਸ਼ ਲਈ, ਬਖਸ਼ ਲਈ।